ਘਰੋਂ ਤੜਕੇ 4 ਵਜੇ ਚੱਲਿਆ, ਚੰਡੀਗੜ੍ਹ ਜਾ ਰਿਹਾ ਸੀ। ਬੇਟੀ ਦੀ ਪੀਸੀ ਲੈਣੀ, ਪੀਸੀ ਬਣਵਾ ਕੇ ਲਿਆਉਣੀ ਸੀ ਉੱਥੋਂ।
ਠੀਕ ਹੈ।
ਤੇ ਇੱਥੇ ਆ ਕੇ ਤੇ ਦੇਖਿਆ ਐਕਸੀਡੈਂਟ।
ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ ਜਿਹੜਾ?
ਸਾਨੂੰ ਇੱਥੇ ਗੱਡੀ ਵਾਲਿਆਂ ਨੇ ਦੱਸਿਆ ਫੋਨ ਕਰਕੇ। ਉਹ ਪਿੰਡ ਦੇ ਬੰਦੇ ਸੀ, ਸਬਜ਼ੀ ਲੈਣ ਜਾਣ ਡੇ ਸੀ ਜਲੰਧਰ, ਵਿਆਹ ਸੀ ਉਹਨਾਂ ਦੇ। ਉਹਨਾਂ ਨੇ ਮਗਰੋਂ ਆ ਕੇ ਦੇਖਿਆ, ਫਿਰ ਉਹਨਾਂ ਚੱਕ ਕੇ ਤੇ ਇਹਨੂੰ ਨਾਲ ਸਾਨੂੰ ਫੋਨ ਕਰਤਾ ਵੀ ਇੱਦਾਂ ਗੁਰਮੀਤ ਸਿੰਘ ਦਾ ਐਕਸੀਡੈਂਟ ਹੋ ਗਿਆ ਤੇ ਉਹਦੀ ਮੌਕੇ ਤੇ ਡੈਥ ਹੋ ਗਈ।
ਹਾਂਜੀ ਸਰ, ਜਿਹੜਾ ਹਾਦਸਾ ਵਾਪਰਿਆ, ਕੀ ਲੱਗਦਾ ਸੀ ਤੁਹਾਡਾ ਤੇ ਕੀ ਹਾਲਾਤ?
ਮੇਰਾ ਸੱਕਾ ਭਤੀਜਾ ਜੀ।
ਕੀ ਨਾਂ ਸੀ ਉਹਦਾ?
ਗੁਰਮੀਤ ਸਿੰਘ ਪੁੱਤਰ ਕਰਨੈਲ ਸਿੰਘ, ਪਿੰਡ ਇਬਰਾਹਿਮਵਾਲ। ਪਹਿਲਾਂ ਹੋਮਗਾਰਡ 'ਚ ਨੌਕਰੀ ਕਰਦਾ ਰਿਹਾ।
ਅੱਛਾ ਜੀ।
ਤੇ ਹੁਣ 2 ਸਾਲ ਤੋਂ ਘਰ ਆ ਗਏ। ਅੱਜ ਸਵੇਰੇ ਘਰੋਂ ਤੜਕੇ 4 ਵਜੇ ਚੱਲਿਆ, ਚੰਡੀਗੜ੍ਹ ਜਾ ਰਿਹਾ ਸੀ।
ਅੱਛਾ।
ਬੇਟੀ ਦੀ ਪੀਸੀ ਲੈਣੀ, ਪੀਸੀ ਬਣਵਾ ਕੇ ਲਿਆਉਣੀ ਸੀ ਉੱਥੋਂ।
ਠੀਕ ਹੈ।
ਤੇ ਇੱਥੇ ਆ ਕੇ ਤੇ ਦੇਖਿਆ ਐਕਸੀਡੈਂਟ।
ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ ਜਿਹੜਾ?
ਸਾਨੂੰ ਇੱਥੇ ਗੱਡੀ ਵਾਲਿਆਂ ਨੇ ਦੱਸਿਆ ਫੋਨ ਕਰਕੇ। ਉਹ ਪਿੰਡ ਦੇ ਬੰਦੇ ਸੀ, ਸਬਜ਼ੀ ਲੈਣ ਜਾਣ ਡੇ ਸੀ ਜਲੰਧਰ, ਵਿਆਹ ਸੀ ਉਹਨਾਂ ਦੇ। ਉਹਨਾਂ ਨੇ ਮਗਰੋਂ ਆ ਕੇ ਦੇਖਿਆ, ਫਿਰ ਉਹਨਾਂ ਚੱਕ ਕੇ ਤੇ ਇਹਨੂੰ ਨਾਲ ਸਾਨੂੰ ਫੋਨ ਕਰਤਾ ਵੀ ਇੱਦਾਂ ਗੁਰਮੀਤ ਸਿੰਘ ਦਾ ਐਕਸੀਡੈਂਟ ਹੋ ਗਿਆ ਤੇ ਉਹਦੀ ਮੌਕੇ ਤੇ ਡੈਥ ਹੋ ਗਈ।
ਤੇ ਹਾਦਸਾ ਕਿਹਦੇ ਨਾਲ ਵਾਪਰਿਆ ਹੈਗਾ?
ਟਰੱਕ ਆ, ਟਿੱਪਰ ਮਿੱਟੀ ਦਾ ਭਰਿਆ।
ਤੇ ਉਹਦੇ ਨਾਲ ਟੱਕਰ ਹੋਈ ਹੈ?
ਹਾਂਜੀ।
ਕੀ ਕਹਿਣਾ ਚਾਹੁੰਦੇ ਤੁਸੀਂ ਵੀ ਜਿਹੜੇ ਟਿੱਪਰ ਬੰਦ ਵੀ ਕੀਤੇ ਗਏ ਨੇ, ਪਰ ਫਿਰ ਵੀ ਲਗਾਤਾਰ?
ਪਰ ਨਹੀਂ, ਇਹ ਪਰਵਾਹ ਨਹੀਂ ਕਰਦੇ, ਕਿਉਂਕਿ ਜਿਹੜੀ ਹਾਈਵੇ ਬਣ ਰਹੀ ਹੈ ਨਾ, ਇਹ ਜ਼ਿਆਦਾ ਗੱਡੀਆਂ ਉਹਨਾਂ ਟਿੱਪਰ ਉਹਨਾਂ ਦੇ ਹੀ ਆ। ਇਹ ਇੱਕ ਤਾਂ ਓਵਰ ਸਪੀਡ ਚਲਾਉਂਦੇ ਆ, ਇੱਕ ਇਹਨਾਂ ਨੂੰ ਲਾਲਚ ਹੁੰਦਾ ਵੀ ਵੱਧ ਤੋਂ ਵੱਧ ਗੇੜੇ ਲਾਈਏ। ਉਸ ਕਰਕੇ ਵੀ ਦੇਖਦੇ ਨਹੀਂ ਕਿ ਵੀ ਅਸੀਂ ਕਿਹੜੀ ਸਪੀਡ ਤੇ ਜਾ ਰਹੇ, ਕਿੱਧਰ ਜਾ ਰਹੇ, ਕਿੱਧਰ ਨਹੀਂ ਜਾ ਰਹੇ। ਆਹ ਤੇ ਸ਼ਰੇਆਮ ਇਹਨੇ ਰੋਂਗ ਸਾਈਡ ਆ ਕੇ ਤੇ ਹੁਣ ਤਾਂ ਸਕੂਟੀ ਥੱਲੇ ਜਾਣ ਲਈ ਜਗ੍ਹਾ ਵੀ ਕੋਈ ਨਹੀਂ ਛੱਡੀ ਇਹਨੇ, ਜਿੱਥੇ ਆ ਕੇ ਇਹਨੇ ਉਹਦੇ ਉੱਤੇ ਗੱਡੀ ਚਾੜ੍ਹ ਕੇ ਉਹਨੂੰ ਐਟ the spot death ਕਰਤੀ ਤੇ ਆਪ ਡਰਾਈਵਰ ਗੱਡੀ ਮੌਕੇ ਤੇ ਛੱਡ ਕੇ ਭੱਜ ਗਿਆ। ਹੋ ਸਕਦਾ ਜੇ ਇੱਥੇ ਮੌਕੇ ਤੇ ਉਹਨੂੰ ਮਾੜੀ ਮੋਟੀ ਕੋਈ ਟ੍ਰੀਟਮੈਂਟ ਦਿੰਦਾ ਤਾਂ ਕੋਈ ਅੱਗੇ ਹੋ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਜੋ ਕਾਰਵਾਈ ਬਣਦੀ ਕਿਉਂ ਜੀ।
ਸਰ, ਕੀ ਮਾਮਲਾ, ਕਿਵੇਂ ਵਾਪਰਿਆ ਸੀ?
ਭਾਜੀ, ਹੁਣੇ ਸਾਨੂੰ ਇਤਲਾਹ ਮਿਲੀ ਸੀ ਵੀ ਇੱਕ ਪਿੰਡ ਜੱਗਾਂ ਕੋਲ ਐਕਸੀਡੈਂਟ ਹੋਇਆ ਵਾ ਜੀ, ਤੇ ਅਸੀਂ ਮੌਕੇ ਤੇ ਆਣ ਕੇ ਦੇਖਿਆ ਤੇ ਆਦਮੀ ਦੀ ਡੈਥ ਹੋਈ ਸੀ ਵਿਚਾਰੇ, ਗੁਰਮੀਤ ਸਿੰਘ ਦਾ ਨਾਮ ਜੀ, ਤੇ ਸਕੂਟਰੀ ਦੇ ਉੱਤੋਂ ਦੀ ਜਿਹੜੀ ਟਰੱਕ ਲੰਘਿਆ ਹੋਇਆ ਸੀਗਾ ਤੇ ਜਿਹੜਾ ਡੈੱਡ ਬੋਡੀ ਉਹ ਅਸੀਂ ਹਸਪੀਟਲ ਭੇਜ ਦਿੱਤੀ ਹੈ ਜੀ, ਤੇ ਬਾਕੀ ਤਫਤੀਸ਼ ਚੱਲ ਰਹੀ ਹੈ ਜੀ।
ਠੀਕ।